ਹਾਂਜੀ, ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਕਰਮ। ਜੋ ਕੰਮ ਆਦਮੀ ਰਾਤ ਦਿਨੇ ਕਰਦਾ ਹੈ, ਚਾਹੇ ਚੰਗਾ ਚਾਹੇ ਮੰਦੇ, ਉਹਨਾਂ ਦਾ ਨਾਮ ਕਰਮ ਹੈ। ਆਪਣੇ ਕੀਤੇ ਹੋਏ ਕਰਮ ਹੀ ਜੀਵ ਨੂੰ ਸੁੱਖ ਦੁੱਖ ਅਰ ਜੂਨੀਆਂ ਦਾ ਕਾਰਨ ਹੁੰਦੇ ਹਨ। ਸਾਨੂੰ ਦੁਨੀਆ ਵਿੱਚ ਅਜਿਹੇ ਸ੍ਰੇਸ਼ਟ ਕਰਮ ਹੀ ਕਰਨੇ ਚਾਹੀਦੇ ਹਨ, ਕਿਉਂਕਿ ਜੈਸੇ ਧਰਤੀ ਵਿੱਚ ਕਿਸੇ ਚੀਜ਼ ਦਾ ਬੀਜ ਪਾਈਏ ਤਾਂ ਉਹ ਹੀ ਬੀਜ ਉੱਗਦਾ ਹੈ, ਇਸੀ ਤਰ੍ਹਾਂ ਹਿਰਦੇ ਰੂਪ ਧਰਤੀ ਵਿੱਚ ਜੈਸਾ ਬੀਜ ਬੀਜੀਏ ਤੈਸਾ ਹੀ ਉੱਗਦਾ ਹੈ। ਜੈਸਾ ਸਾਹਿਬਾਂ ਨੇ ਕਿਹਾ ਹੈ, ਖੇਤੀ ਸਰੀਰ ਜੋ ਬੀਜੀਏ ਸੋ ਅੰਤਰ ਖਲੋ ਆਏ। ਇਸ ਵਾਸਤੇ ਪੁਰਸ਼ ਨੂੰ ਚਾਹੀਦਾ ਹੈ ਕਿ ਮੰਦੇ ਕਰਮਾਂ ਦਾ ਤਿਆਗ ਕਰਕੇ ਸਦਾ ਹੀ ਸ੍ਰੇਸ਼ਟ ਕਰਮ, ਭਜਨ, ਸੇਵਾ, ਪਰਉਪਕਾਰ ਆਦਿਕ ਕਰੇ, ਕਿਉਂਕਿ ਇੱਥੇ ਦੁਨੀਆ ਵਿੱਚ ਅਸੀਂ ਪੂਰਬਲੇ ਕਰਮਾਂ ਦਾ ਫਲ ਭੋਗ ਰਹੇ ਹਾਂ ਤੇ ਇੱਥੋਂ ਜੋ ਕਰਮ ਕਰਨੇ ਹਨ, ਉਹਨਾਂ ਦਾ ਫਲ ਇਸ ਲੋਕ ਵਿੱਚ ਵੀ ਭੋਗਣਾ ਹੈ। ਜੋ ਕੋਈ ਸ੍ਰੇਸ਼ਟ ਕਰਮ ਕਰਦਾ ਹੈ, ਉਸ ਦਾ ਨਾਮ ਜਗਤ ਵਿੱਚ ਮਹਾਤਮਾ ਜਨਾਂ ਅਥਵਾ ਦੇਵਤਾ ਆਦਿਕ ਕਿਹਾ ਜਾਂਦਾ ਹੈ ਤੇ ਮੰਦ ਕਰਮ ਕਰਨ ਵਾਲਿਆਂ ਦਾ ਨਾਮ ਠੱਗ, ਚੋਰ, ਬਰਿਆਰ, ਸਾਕਤ ਜਾਂ ਰਾਖਸ਼ ਆਦਿ ਕਿਹਾ ਜਾਂਦਾ ਹੈ। ਜੈਸੇ ਗੁਰੂ ਜੀ ਦੱਸਦੇ ਹਨ, ਸਾਧ ਕਰਮ ਜੋ ਪੁਰਖ ਕਮਾਵੇ, ਨਾਮ ਦੇਵਤਾ ਜਗਤ ਕਹਾਵੇ। ਅਕਿਰਤ ਕਰਮ ਜੋ ਜਗ ਮੈਂ ਕਰਹੀ, ਨਾਮ ਅਸੁਰ ਤਿਨ ਕੋ ਸਭ ਤਰਹੀ। ਸੋ ਇਹਨਾਂ ਗੁਰਵਾਕਾਂ ਤੋਂ ਪਤਾ ਲੱਗਦਾ ਹੈ ਕਿ ਸਭ ਕੁਛ ਕਰਮਾਂ ਉੱਪਰ ਹੀ ਨਿਰਭਰ ਹੈ। ਜੈਸਾ ਗੁਰੂ ਜੀ ਦੱਸਦੇ ਹਨ, ਕਰਮਾਂ ਉੱਪਰ ਨਿਬੜੇ ਜੋ ਲੋਚੇ ਸਭ ਕੋਏ। ਸੋ ਜੇ ਕਰਮਾਂ ਉੱਪਰ ਹੀ ਨਿਬੜਨਾ ਹੈ ਤਾਂ ਜੀਵ ਨੂੰ ਸਦਾ ਹੀ ਸ੍ਰੇਸ਼ਟ ਕਰਮ ਕਰਨੇ ਯੋਗ ਹਨ। ਇਸ ਤਰ੍ਹਾਂ ਗੁਰੂ ਮਹਾਰਾਜ ਜੀ ਕਰਮਾਂ ਦੀ ਬਾਬਤ ਇਸ ਪ੍ਰਕਾਰ ਹੋਰ ਉਪਦੇਸ਼ ਦਿੰਦੇ ਹਨ। ਆਪੇ ਬੀਜ ਆਪੇ ਹੀ ਖਾ। ਕਰਮ ਧਰਤੀ ਸਰੀਰ ਜਗ ਅੰਤਰ ਜੋ ਬੋਵੇ ਸੋ ਖਾਤ। ਜਿਹਾ ਕਿਤਨੋ ਤੇਹਾ ਹੋਆ ਜੈਸੇ ਕਰਮ ਕਮਾਹੇ। ਜੈਸਾ ਬੀਜੇ ਸੋ ਲੂਣੇ ਕਰਮਾ ਸੰਦੜਾ ਖੇਤ। ਅੰਤਰ ਬਹੇ ਕੋ ਕਰਮ ਕਮਾਵੇ ਸੋ ਚੌ ਕੁੰਡੀ ਜਾਣੀਏ। ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ। ਪਾਪੀ ਪਾਪੀ ਪਾਪ ਕਮਾਣੇ ਪਾਪੀ ਜਾਣੀਏ। ਜੈਸਾ ਬੀਜੇ ਸੋ ਲੂਣੇ ਜਿਹਾ ਪੁਰਬ ਪਰਬ ਕਿਨੇ ਬੋਇਆ। ਦੈ ਦੋਸ਼ ਨਾ ਦਿਓ ਕਿਸੇ ਦੋਸ਼ ਕਰਮਾ ਆਪਣਿਆ। ਮੈਂ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ਼ ਨਾ ਦੀਜੇ ਅਵਰ ਜਨਾ। ਫਲ ਤੋਹਵੇ ਪਾਇਆ ਜਿਹਵਰੀ ਕਾਰ ਕਮਾਈਏ। ਬੀਜ ਬੋਸ ਭੋਗ ਭੋਗੇ ਕਿਆ ਆਪਣਾ ਪਾਵੇ। ਦੋਸ਼ ਨ ਦੀਜੈ ਕਾਹੂ ਲੋਕ, ਜੋ ਕਮਾਵਣ ਸੋਈ ਭੋਗ। ਆਪਣਾ ਕਰਮ ਆਪੇ ਹੀ ਬੰਧ, ਆਵਨ ਜਾਵਨ ਮਾਇ ਧੰਦ। ਫਰੀਦਾ ਲੋੜੇ ਦਾਖ ਬਿਜਉਰੀਆਂ, ਕੀਕਰ ਬੀਜੇ ਜੱਟ। ਹੰਢੇ ਉੱਨ ਤਕਾਈ ਦਾ, ਪੈਂਦਾ ਲੋੜੇ ਪੱਟ। ਇਕਨਾ ਨੂੰ ਸਭ ਸੋਝੀ ਆਈ, ਇਕ ਫਿਰਦੇ ਬੇਪਰਵਾਹਾ। ਅਮਲ ਜੇ ਕੀਤਿਆਂ ਦੁਨੀ ਵਿੱਚ ਸੋ ਦਰਗਾਹ ਉਗਾਹਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੋਈ ਕਰਮ ਕਮਾਏ ਜਿਤ ਮੁਖ ਉਜਲਾ। ਸੋ ਇਹਨਾਂ ਗੁਰ ਫਰਮਾਨਾਂ ਤੋਂ ਪਤਾ ਲੱਗਦਾ ਹੈ ਕਿ ਜੀਵ ਜੈਸੇ ਕਰਮ ਕਰਦਾ ਹੈ, ਤੈਸਾ ਹੀ ਉਸ ਨੂੰ ਫਲ ਪ੍ਰਾਪਤ ਹੁੰਦਾ ਹੈ। ਅਤੇ ਨਾਲੇ ਦੱਸਿਆ ਹੈ ਕਿ ਜੀ ਐ ਦੁਨੀਆ ਦੇ ਲੋਕੋ, ਉਹ ਕਰਮ ਦੁਨੀਆ ਵਿੱਚ ਆ ਕੇ ਕਰੋ ਜਿਨ੍ਹਾਂ ਕਰਮਾਂ ਦੇ ਕਰਨ ਕਰਕੇ ਵਾਹਿਗੁਰੂ ਜੀ ਦਰਗਾਹ ਵਿੱਚ ਮੁਖ ਉਜਲਾ ਲੈ ਕੇ ਜਾਵੋ। ਸੋ ਜੀਵ ਨੂੰ ਚਾਹੀਏ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ ਅਤੇ ਭਜਨ ਬੰਦਗੀ ਕਰੇ ਅਤੇ ਫਿਰ ਗੁਰਦੁਆਰੇ ਜਾ ਕੇ ਪਾਠ ਕਰੇ ਜਾਂ ਸੁਣੇ ਅਤੇ ਸੇਵਾ ਕਰੇ। ਫਿਰ ਦਿਨੇ ਕਮਾਈ ਕਰੇ ਅਤੇ ਉਸ ਵਿੱਚੋਂ ਦਸਵੰਧ ਗੁਰੂ ਨਿਮਿਤ ਦੇਵੇ ਅਤੇ ਵੰਡ ਛਕੇ। ਇਤਿਆਦਿਕ ਸ਼ੁਭ ਕਰਮਾਂ ਦੇ ਕਰਨ ਕਰਕੇ ਇਸ ਦੁਨੀਆ ਦੇ ਜੀਵ ਸ੍ਰੇਸ਼ਟ ਕਰਮ ਕਰਦਾ ਹੈ, ਮੁਖ ਉਜਲਾ ਲੈ ਕੇ ਨਿਰੰਕਾਰ ਦੀ ਦਰਗਾਹ ਵਿੱਚ ਪਹੁੰਚਦਾ ਹੈ। ਜਥਾ ਗੁਰਵਾਕ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਜੀਵ ਨੂੰ ਸਦਾ ਹੀ ਸ਼ੁਭ ਕੰਮ ਕਰਨੇ ਚਾਹੀਦੇ ਹਨ। ਕਵਿਤਾ। ਕਰਮ ਸੋ ਕਮਾਈਏ ਸਦਾ ਜਗ ਮੈਂ ਆਇ ਕੇ ਤੇ ਜਿਨ੍ਹਾਂ ਕੰਮਾਂ ਨਾਲ ਸਾਨੂੰ ਮਿਲੇ ਕਲਿਆਣ ਜੀ। ਵੈਰ ਤੇ ਵਿਰੋਧ ਸਦਾ ਮਨ ਚੋਂ ਮਿਟਾ ਦਈਏ। ਭੈੜੇ ਕੰਮ ਵਾਲੀ ਕਦੀ ਰੱਖੀਏ ਨਾ ਕਾਨ ਜੀ। ਮੰਦੇ ਕੰਮ ਤਿਆਗ ਜਿਨ੍ਹਾਂ ਲੀਤੀ ਹੈ ਸ਼ਰਨ ਗੁਰੂ, ਸੰਦੇ ਖਲੰਦੇ ਗੁਰਪੁਰ ਸਦ ਜਾਨ ਜੀ। ਉਹਨਾਂ ਦਾ ਨਾਮ ਸਦਾ ਰਹਿੰਦਾ ਹੈ ਜਗਤ ਉੱਤੇ। ਭਗਤ ਕਹਿੰਦੇ ਜਿਹੜੇ ਸੇਵਾ ਨੂੰ ਕਮਾਨ ਜੀ। ਉੱਦਮ। ਦਰਦ ਅਵਸਥਾ ਅਸਲ ਨੂੰ ਤਿਆਗ ਕੇ ਜੋ ਪੁਰਸ਼ ਉੱਠ ਕੇ ਆਪਣਾ ਕੰਮ ਕਰ ਲੈਂਦਾ ਹੈ ਅਤੇ ਦੂਸਰੇ ਗੋਚਰਾ ਨਹੀਂ ਸੁੱਟਦਾ, ਉਸ ਨੂੰ ਉੱਦਮੀ ਕਿਹਾ ਜਾਂਦਾ ਹੈ। ਜੋ ਅਸਲ ਨੂੰ ਤਿਆਗ ਕੇ ਆਪ ਕੰਮ ਕਰ ਲੈਣ ਦਾ ਨਾਂ ਉੱਦਮ ਹੈ। ਉੱਦਮ ਦੁਨੀਆ ਵਿੱਚ ਬੜੀ ਚੰਗੀ ਚੀਜ਼ ਹੈ ਅਤੇ ਉੱਦਮ ਹੀ ਸਭ ਨੂੰ ਉੱਚਾ ਕਰਨ ਵਾਲਾ ਹੈ। ਜੈਸਾ ਵਸ਼ਿਸ਼ਟ ਜੀ ਨੇ ਸ੍ਰੀ ਰਾਮ ਚੰਦਰ ਜੀ ਨੂੰ ਕਿਹਾ ਸੀ ਕਿ ਹੇ ਰਾਮ, ਪੁਰਸ਼ਾਰਥ ਹੀ ਤੇਰਾ ਦੇਵ ਹੈ, ਕਿਉਂਕਿ ਜਿਹੜਾ ਪੁਰਸ਼ਾਰਥ ਨੂੰ ਤਿਆਗ ਕੇ ਉੱਦਮੀ ਬਣ ਕੇ ਹਰੀ ਜਸ ਨੂੰ ਗਾਉਂਦਾ ਹੈ, ਉਹੀ ਹੀ ਮਨੁੱਖਾ ਜਨਮ ਦਾ ਲਾਭ ਉਠਾ ਸਕਦਾ ਹੈ ਤੇ ਬੰਦਗੀ ਕਰਕੇ ਬੰਦਾ ਅਖਵਾਉਣ ਯੋਗ ਹੋ ਸਕਦਾ ਹੈ। ਵਪਾਰੀ ਆਦਮੀ ਉੱਦਮ ਕਰਕੇ ਹੀ ਵਪਾਰ ਕਰ ਸਕਦਾ ਹੈ। ਵਾਹੀ ਖੇਤੀ ਕਰਨ ਵਾਲਾ, ਪਾਂਧੀ ਫੌਜੀ ਕੰਮ ਕਰਨ ਵਾਲੇ, ਤਮਾਸ਼ਾ ਆਦਿ ਕਰਨ ਵਾਲੇ, ਹਰ ਇੱਕ ਜੀਵ ਆਪੋ ਆਪਣੇ ਕੰਮ ਉੱਦਮ ਕਰਕੇ ਹੀ ਕਰ ਸਕਦੇ ਹਨ। ਇਸੀ ਵਾਸਤੇ ਰਾਜਨੀਤ ਵਾਲੇ ਨੇ ਕਿਹਾ ਹੈ, ਬਿਨ ਉੱਦਮ ਕਹੋ ਕੌਣ ਕੋ ਮਿਲੇ ਤੇਲ ਤਿਲ ਮਾਹੀ, ਬਿਨ ਹਿਲਾਏ ਕਰ ਕੇ ਕੈਸੇ ਗ੍ਰਸ ਪੇਟ ਮੈਂ ਜਾਏ। ਭਾਵੇਂ ਤੇਲ ਤਿਲਾਂ ਵਿੱਚ ਹੁੰਦਾ ਹੈ, ਪਰ ਉੱਦਮ ਕੀਤੇ ਤੋਂ ਬਿਨਾਂ ਨਿਕਲ ਨਹੀਂ ਸਕਦਾ। ਭਾਵੇਂ ਪ੍ਰਸ਼ਾਦਾ ਅੱਗੇ ਰੱਖਿਆ ਹੋਵੇ, ਹੱਥ ਹਿਲਾਏ ਤੋਂ ਬਿਨਾਂ ਛਕਿਆ ਨਹੀਂ ਜਾਂਦਾ। ਮੁਸ਼ਕਲ ਤੋਂ ਮੁਸ਼ਕਲ ਕੰਮ ਵੀ ਉੱਦਮ ਨਾਲ ਛੇਤੀ ਹੋ ਸਕਦਾ ਹੈ। ਗੁਰੂ ਮੱਤ ਵਿੱਚ ਵੀ ਉੱਦਮ ਕਰਨ ਦੀ ਬਾਬਤ ਬਹੁਤ ਉਪਦੇਸ਼ ਗੁਰੂ ਜੀ ਨੇ ਦਿੱਤਾ ਹੈ, ਜੈਸਾ ਘਾਲ ਖਾਏ ਕਿਛ ਹਾਥ ਦੇ, ਨਾਨਕ ਰਾਹੋ ਪਛਾਣੀਏ ਸੇ। ਤੇ ਦੱਸਿਆ ਹੈ ਕਿ ਧਰਮ ਦੀ ਕਮਾਈ ਕਰਕੇ ਵੰਡ ਛਕਣਾ ਹੀ ਠੀਕ ਹੈ। ਅਸਲੀ ਪੁਰਸ਼ ਜਿਹੜੇ ਕਿ ਵਿਹਲੇ ਰਹਿ ਕੇ ਲੋਕਾਂ ਦੇ ਸਿਰਾਂ 'ਤੇ ਗੁਜ਼ਾਰਾ ਕਰਦੇ ਹਨ, ਉਹ ਨਿੰਦਣਯੋਗ ਹਨ। ਸੰਤ ਮਹਾਤਮਾ ਇਹਨਾਂ ਦੇ ਬਾਹਰ ਇਹਨਾਂ ਤੋਂ ਬਾਹਰ ਹਨ, ਜਿਹੜੇ ਕਿ ਭਜਨ ਬੰਦਗੀ ਕਰਦੇ ਹਨ। ਗੁਰੂ ਜੀ ਉੱਦਮ ਬਾਬਤ ਹੋਰ ਦੱਸਦੇ ਹਨ, ਜਥਾ ਉੱਦਮ ਕਰੇਂਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਵੰਦਿਆਂ ਤੂੰ ਪ੍ਰਭ ਮਿਲੈ, ਨਾਨਕ ਉਤਰੀ ਚਿੰਤ। ਗੁਰੂ ਜੀ ਕਹਿੰਦੇ ਹਨ ਕਿ ਭਾਈ ਤੂੰ ਉੱਦਮ ਕਰ ਕੇ ਆਪਣਾ ਜੀਵਨ ਬਤੀਤ ਕਰ। ਬਿਨਾਂ ਉੱਦਮ ਤੋਂ ਦੁਨੀਆ ਵਿੱਚ ਕਾਹਦਾ ਜੀਵਨ ਹੈ? ਪਰ ਜੇ ਪਰਾਏ ਹੱਥਾਂ ਵੱਲ ਹੀ ਦੇਖਦਾ ਰਹੇ, ਉਡੀਕਦੇ ਰਹੇ ਕਿ ਕਦੋਂ ਮੈਨੂੰ ਫਲਾਨੀ ਚੀਜ਼ ਮਿਲੇ, ਇਸ ਜੀਵਨ ਨਾਲੋਂ ਤਾਂ ਮਰ ਜਾਣਾ ਹੀ ਚੰਗਾ ਹੈ। ਬਾਬਾ ਫਰੀਦ ਜੀ ਕਹਿੰਦੇ ਹਨ, ਫਰੀਦਾ ਬਾਰ ਪਰਾਈਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਦੇਵੇਂ ਰਖਸੀ ਜਿਉ ਸਰੀਰਹੁ ਲੇਹ। ਕਮਾਈ ਕਰਕੇ ਸੁੱਖ ਦੀ ਪ੍ਰਾਪਤੀ ਕਰ। ਕਮਾਈ ਹੀ ਨੇਕੀ ਵੱਲ ਵੱਲ ਲਗਾ ਕੇ ਉੱਚੇ ਦਰਜੇ ਦੀ ਪ੍ਰਾਪਤੀ ਕਰੀਦੀ ਹੈ ਤੇ ਪ੍ਰਭੂ ਨੂੰ ਧਿਆ ਕੇ ਤੇ ਪ੍ਰਭੂ ਦੇ ਚਰਨਾਂ ਨਾਲ ਮਿਲ ਜਾ, ਅਭੇਦ ਰੂਪ ਹੋ ਜਾ, ਫਿਰ ਤੇਰੇ ਜਨਮ ਮਰਨ ਦੀ ਚਿੰਤਾ ਮੁੱਕ ਜਾਵੇਗੀ। ਸਾਹਿਬ ਅੱਗੇ ਹੋਰ ਦੱਸਦੇ ਹਨ।
ਅਗਾਹਾਂ ਤੂੰ ਧ੍ਰਿਗ, ਪਿਛਾ ਫੇਰ ਨਾ ਮੁਹਡੜਾ। ਨਾਨਕ ਸੀਝੇ ਏ ਬੇਹਾ, ਬਾਹਰ ਬਹੁਰ ਨਾ ਹੋਵੀ ਜਨਮੜਾ। ਕਬੀਰ ਕਾਲ ਕਰੰਤਾ ਅਬਹਿ ਕਰੁ ਅਬ ਕਰਤਾ ਸੋਈ ਤਾਲ। ਪਾਛੇ ਕੁਛ ਨਾ ਹੋਏਗਾ ਜਿਉ ਸਿਰ ਪਰ ਆਵੇ ਕਾਲ। ਜਿਨ੍ਹਾਂ ਨੇ ਉੱਦਮ ਕਰਕੇ ਆਪਣਾ ਜੀਵਨ ਸੰਵਾਰ ਲਿਆ ਹੈ, ਉਹ ਹੀ ਚੰਗੇ ਹਨ ਅਤੇ ਜਿਨ੍ਹਾਂ ਅਸਲ ਕਰਕੇ ਕੁਝ ਨਹੀਂ ਕੀਤਾ, ਉਹ ਜਨਮ ਮਰਨ ਦੇ ਗੇੜ ਵਿੱਚ ਹੀ ਰਹਿਣਗੇ। ਧਰਮ ਦੀ ਕਿਰਤ ਕਰਕੇ ਜੋ ਨਿਰਵਾਹ ਕਰਦੇ ਹਨ, ਉਹ ਉੱਦਮੀ ਹਨ ਅਤੇ ਆਪ ਸੁਖੀ ਹਨ ਅਤੇ ਹੋਰਨਾਂ ਨੂੰ ਸੁੱਖ ਦਿੰਦੇ ਹਨ। ਇਸੇ ਵਾਸਤੇ ਹੱਥੀਂ ਕੰਮ ਕਰਨਾ ਹੀ ਠੀਕ ਹੈ। ਜੈਸੇ ਸਾਖੀ ਹੈ ਕਿ ਇੱਕ ਸਮੇਂ ਤਰਲੋਚਨ ਜੀ ਨਾਮਦੇਵ ਜੀ ਪਾਸ ਆਏ ਅਤੇ ਸ੍ਰੀ ਨਾਮਦੇਵ ਜੀ ਅੱਗੇ ਕੰਮ ਕਰ ਰਹੇ ਸਨ। ਸ੍ਰੀ ਤਰਲੋਚਨ ਜੀ ਦੇਖ ਕੇ ਕਹਿਣ ਲੱਗੇ, ਨਾਮਾ ਮਾਇਆ ਮੋਹਿਆ ਕਰੇ ਤਰਲੋਚਨ ਮੀਤ, ਕਾਹੇ ਛਿਪਹੁ ਛੈਲੇ ਰਾਮ ਨਾ ਲਾਵੋ ਚੀਤ। ਹੇ ਨਾਮਦੇਵ ਜੀ, ਤੈਨੂੰ ਮਾਇਆ ਨੇ ਮੋਹ ਲਿਆ ਹੈ, ਅਥਵਾ ਤੂੰ ਮਾਇਆ ਦੇ ਮੋਹ ਵਿੱਚ ਪੈ ਕੇ ਕੱਪੜੇ ਛਾਪ ਰਿਹਾ ਹੈ, ਰਾਮ ਦਾ ਨਾਮ ਕਿਉਂ ਨਹੀਂ ਯਾਦ ਕਰਦਾ? ਇਤਨੀ ਗੱਲ ਸੁਣ ਕੇ ਸ੍ਰੀ ਨਾਮਦੇਵ ਜੀ ਕਹਿਣ ਲੱਗੇ। ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਉ ਕਰ ਕਾਮ ਸਭ ਚਿੱਤ ਨਿਰੰਜਣ ਨਾਲ। ਹੇ ਤਰਲੋਚਨ ਜੀ, ਚਿੱਤ ਵਿੱਚ ਰਾਮ ਨਾਮ ਯਾਦ ਕਰਨਾ ਚਾਹੀਦਾ ਹੈ ਅਤੇ ਹੱਥਾਂ ਪੈਰਾਂ ਨਾਲ ਕੰਮ ਕਰਨਾ ਚਾਹੀਦਾ ਹੈ। ਇਸ ਪ੍ਰਕਾਰ ਸੁਣ ਕੇ ਸ੍ਰੀ ਤਰਲੋਚਨ ਜੀ ਬੜੇ ਪ੍ਰਸੰਨ ਹੋਏ। ਗੁਰੂ ਜੀ ਇੱਕ ਹੋਰ ਜਗ੍ਹਾ ਐਸਾ ਉੱਦਮ ਕਰਨ ਦਾ ਉਪਦੇਸ਼ ਦਿੰਦੇ ਹਨ, ਯਥਾ। ਉੱਦਮ ਕਰੋ ਵਡਭਾਗਿਓ ਸਿਮਰੋ ਹਰਿ ਹਰਿ ਰਾਏ, ਨਾਨਕ ਜਿਸ ਸਿਮਰਤ ਸਭ ਸੁਖ ਹੋਵੇ ਦੂਖ ਦਰਦ ਭਰਮ ਜਾਏ। ਤਜੋ ਸਿਆਣਪਾ ਸਿਰਜਣੋ ਸਿਮਰੋ ਹਰਿ ਹਰਿ ਰਾਏ, ਏਕ ਆਸ ਹਰਿ ਮਨ ਰਖੋ ਰਖੋ ਨਾਨਕ ਦੁਖ ਭਰਮ ਭਉ ਜਾਏ। ਉਦਮ ਕਰੋ ਕਰਾਵੋ ਠਾਕੁਰ ਪੇਖਤ ਸਾਧੂ ਸੰਗ, ਹਰਿ ਹਰਿ ਨਾਮ ਚਰਾਵੋ ਰੰਗਨ ਆਪੇ ਹੀ ਪ੍ਰਭੁ ਰੰਗ। ਸੋ ਇਹਨਾਂ ਗੁਰ ਉਪਦੇਸ਼ਾਂ ਤੋਂ ਪਤਾ ਲੱਗਦਾ ਹੈ ਕਿ ਜੀਵ ਵਾਸਤੇ ਉੱਦਮ ਕਰਨਾ ਬਹੁਤ ਹੀ ਜ਼ਰੂਰੀ ਹੈ ਅਤੇ ਉੱਦਮ ਕਰਕੇ ਤੇ ਹੀ ਲੋਕ ਪਰਲੋਕ ਸਵਾਰ ਸਕਦਾ ਹੈ। ਤਾਂ ਤੇ ਹਰ ਇੱਕ ਜੀਵ ਨੂੰ ਚਾਹੀਏ ਕਿ ਜਿੱਥੇ ਤੱਕ ਵਾਹ ਲੱਗੇ ਆਲਸ ਨੂੰ ਛੱਡ ਕੇ ਸਦਾ ਉੱਦਮ ਨੂੰ ਹੀ ਧਾਰਨਾ ਕਰੇ ਅਤੇ ਦੁਨੀਆ ਦੇ ਸੁਜੱਸ ਖੱਟ ਕੇ ਮੁਖ ਉਜਲਾ ਲੈ ਕੇ ਵਾਹਿਗੁਰੂ ਜੀ ਦੀ ਦਰਗਾਹ ਵਿੱਚ ਹਾਜ਼ਰ ਹੋਵੇ। ਕਵਿੱਤ। ਉੱਦਮ ਦੀ ਲੋੜ ਸਦਾ ਰਹਿੰਦੀ ਹੈ ਸਰੀਰ ਤਾਈਂ। ਉੱਦਮ ਦੇ ਬਿਨਾਂ ਨਾ ਸਰੀਰ ਸ਼ੁੱਧ ਹੋਵਦਾ। ਉੱਦਮ ਹੀ ਦੇ ਵੱਡਾ ਜੱਗ ਵਿੱਚ ਜਾਣ ਲਵੇ।
ਲਵੇ। ਉੱਦਮ ਦੇ ਨਾਲ ਧਨ ਮਾਲ ਪ੍ਰਾਪਤ ਹੋਂਦਾ। ਅਸਲੀ ਨੂੰ ਘਾਟਾ ਰਹਿੰਦਾ, ਆਲਸੀ ਨੂੰ ਘਾਟਾ ਰਹਿੰਦਾ। ਹਰ ਇੱਕ ਚੀਜ਼ ਸੰਦਾ, ਘਰ ਘਰ ਬੂਹੇ ਬੂਹੇ ਫਿਰ ਖੁਆਰ ਹੋਵੰਦਾ। ਤਾਂ ਤੇ ਉੱਦਮ ਕਰ ਭਗਤ ਕੀਜੀਏ ਪਰਮਾਤਮਾ ਦੀ, ਲੋਕ ਪਰਲੋਕ ਵਿੱਚ ਸਦਾ ਸੁਖ ਹੋਵੰਦਾ। ਇੱਥੋਂ ਸਮਾਪਤ ਕਰਦੇ ਹਾਂ।